ਇਹਨਾਂ ਨੂੰ ਪਤਾ ਹੋਊਗਾ ਨਾ ਅੰਦਰ ਸਮਾਨ ਕਿ ਇੱਧਰ ਨੂੰ ਵੀ ਖਾਲੀ ਹੈ ਕਿ ਭਰਿਆ।
ਹਾਂ, ਇੱਧਰ ਹੈਗਾ।
ਹੈਗਾ। ਇਹਦੇ ਮੈਂ ਨਾਲ ਹੀ ਆ। ਪਿਛਲੇ ਕਿਲੇ ਡੱਬੇ ਪਿੱਛੇ। ਇਹਨਾਂ ਨੂੰ ਪਤਾ ਹੋਊਗਾ ਨਾ ਅੰਦਰ ਸਮਾਨ ਕਿ ਇੱਧਰ ਨੂੰ ਵੀ ਖਾਲੀ ਹੈ ਕਿ ਭਰਿਆ।
ਹਾਂ, ਇੱਧਰ ਹੈਗਾ।
ਹੈਗਾ। ਇਹਦੇ ਮੈਂ ਨਾਲ ਹੀ ਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਫਾਇਰਮੈਨ ਹੈ ਜੀ।
ਹਾਂਜੀ ਸਰ, ਅੱਜ ਇੱਥੇ ਪਹੁੰਚੇ ਹੋ ਟਰਾਂਸਪੋਰਟ ਨਗਰ ਦੇ ਵਿੱਚ, ਕੀ ਕਾਰਨ ਕੀ ਇੱਥੇ?
ਸਾਨੂੰ ਤਕਰੀਬਨ 7:00 ਵਜੇ ਕਾਲ ਆਈ ਸੀਗੀ ਜੀ ਵੀ ਟਰਾਂਸਪੋਰਟ ਨਗਰ ਦੇ ਵਿੱਚ ਗੋਦਾਮ ਨੂੰ ਅੱਗ ਲੱਗੀ ਹੈ ਤੇ ਅਸੀਂ 5 ਤੋਂ 10 ਮਿੰਟਾਂ ਵਿੱਚ ਇੱਥੇ ਪਹੁੰਚ ਗਏ ਸੀਗੇ ਜੀ ਤੇ ਹੁਣ ਤਕਰੀਬਨ ਅੱਗ ਤੇ ਕਾਬੂ ਹੈ ਜੀ। ਇਹ 'ਚ ਗੱਤਾ ਤੇ ਪਰਫਿਊਮ ਵਗੈਰਾ ਸ਼ੀਸ਼ੀਆਂ ਸੀਗੀਆਂ ਜੀ ਤੇ ਉਹਦੇ ਕਰਕੇ ਥੋੜੀ ਸਾਨੂੰ ਜ਼ਿਆਦਾ ਮੁਸ਼ੱਕਤ ਕਰਨੀ ਪਈ ਅੱਗ ਬੁਝਾਉਣ ਦੇ ਵਿੱਚ।
ਕਿਸ ਚੀਜ਼ ਦਾ ਗੋਦਾਮ ਸੀਗਾ ਜੀ?
ਇਹ ਪਰਫਿਊਮ ਦਾ ਸ਼ੀਸ਼ਾ ਤੇ ਗੱਤਾ ਵਗੈਰਾ ਹੀ ਸੀਗਾ ਜ਼ਿਆਦਾਤਰ ਜੀ, ਜਾਂ ਖਾਲੀ ਸ਼ੀਸ਼ੀਆਂ ਸੀ, ਕੋਸਮੈਟਿਕ ਦਾ ਸਮਾਨ ਸੀਗਾ ਜੀ।
ਕਿੰਨੇ ਟੈਂਡਰ ਇੱਥੇ, ਫਾਇਰ ਟੈਂਡਰ ਇੱਥੇ ਮੰਗਵਾਉਣੇ ਪੈ ਗਏ ਤੁਹਾਨੂੰ?
ਦੋ ਫਾਇਰ ਟੈਂਡਰ ਲੱਗ ਚੁੱਕੇ ਨੇ ਜੀ ਇੱਥੇ।
ਅੱਛਾ, ਇੱਕ ਚੀਜ਼ ਦੇਖਣ ਵਾਲੀ ਹੋਵੇ, ਨਾਲ ਇੱਥੇ ਆਪਣੇ ਪੈਟਰੋਲ ਪੰਪ ਹੈਗਾ ਹੈ, ਤੇ ਕੋਈ ਵੱਡਾ ਹਾਦਸਾ ਹੋਣ ਦੇ ਵੀ ਚਾਂਸਸ ਲੱਗਦੇ ਸੀ ਤੁਹਾਨੂੰ ਇੱਥੇ?
ਚਾਂਸਸ ਸੀਗੇ, ਪਰ ਜੀ ਅਸੀਂ ਮੌਕੇ ਤੇ ਪਹੁੰਚੇ, ਕਾਬੂ ਪਾ ਲਿਆ ਜੀ ਤੇ ਮਿਹਨਤ ਕਾਫੀ ਕਰਨੀ ਪਈ ਸਾਨੂੰ।
ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜੀ ਇਹਨਾਂ ਨੇ ਗੋਦਾਮ ਦੇ ਵਿੱਚ ਅੱਗ ਲੱਗੀ ਸੀਗੀ, ਕੀ ਕਾਰਨ ਕੀ ਹੈਗਾ?
ਕਾਰਨ ਤਾਂ ਜੀ ਸਾਨੂੰ ਤਾਂ ਫਿਲਹਾਲ ਪਤਾ ਨਹੀਂ, ਇਹੀ ਦੱਸ ਸਕਦੇ ਨੇ ਕਾਰਨ, ਕਿਉਂਕਿ ਸਾਡੇ ਤੋਂ ਪਹਿਲਾਂ ਅਵੇਲੇਬਲ ਇਹੀ ਸੀਗੇ ਜੀ।
ਜੇ ਦੇਖਿਆ ਜਾਵੇ ਇੱਥੋਂ ਲੱਗਦਾ ਵੀ ਇੱਥੇ ਇਹਦੇ ਅੰਦਰ ਬਿਜਲੀ ਫਿਟਿੰਗ ਵਗੈਰਾ ਵੀ ਨਹੀਂ ਹੈ ਜੀ, ਜਿਸ ਹਿਸਾਬ ਨਾਲ ਅੱਗ ਬੁਝਾਈ ਜਾਂਦਾ ਹਨੇਰਾ ਪੈਂਦਾ।
ਤੇ ਕੀ ਹੈ?
ਹਾਂਜੀ, ਕੋਈ ਪਤਾ ਨਹੀਂ ਸਾਨੂੰ ਕਾਰਨ ਦਾ।
ਨਹੀਂ, ਬਿਜਲੀ ਫਿਟਿੰਗ ਸੀਗੀ, ਬਿਜਲੀ ਫਿਟਿੰਗ ਅੱਗ ਲੱਗਣ ਦੇ ਕਾਰਨ ਉਹ ਸਾਰਾ ਮੱਚ ਗਿਆ ਸੀਗਾ ਜੀ।
ਜੇ ਆਪਾਂ ਗੱਲ ਕਰੀਏ ਵੀ ਹਰੇਕ ਦੁਕਾਨਦਾਰ ਕੋਲੇ ਜਾਂ ਕੋਈ ਗੋਡਾਊਨ ਹੈ, ਉੱਥੇ ਜਿਹੜਾ ਫਾਇਰ ਸੇਫਟੀ ਦੇ ਪ੍ਰਬੰਧ ਹੁੰਦਾ, ਕੋਈ ਇਸ ਤਰ੍ਹਾਂ ਦਾ ਇਹਨਾਂ ਕੋਲੇ ਕੋਈ ਹੈ?
ਉਸ ਬਾਰੇ ਸਾਨੂੰ ਜੀ ਕੋਈ ਜਾਣਕਾਰੀ ਨਹੀਂ ਹੈ ਜੀ ਉਸ ਬਾਰੇ।